ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਇਹਦੇ ਨਾਲ ਦੇ ਪਿੰਡ ਜਿਵੇਂ ਭਗਤਾ ਭਾਈ ਕਾ, ਕੋਠਾ ਗੁਰੂ ਕਾ ਤੇ ਇੱਧਰ ਘਣੀਆਂ ਤੇ ਨਿੌਰ ਰਮਾਣਾ, ਇਹ ਹੈਗੇ ਇਹਦੇ ਨਾਲ ਦੇ ਪਿੰਡ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕਿੰਨੇ ਨਗ ਆ ਬਾਈ ਕੋਲੇ। ਤੇ ਬਹੁਤ ਸੋਹਣੀਆਂ ਕੱਟੀਆਂ ਵੈਸੇ, ਚੰਗੀਆਂ ਬਾਈ ਚੰਗੇ ਰਿਕਾਰਡ ਦੱਸਦਾ, ਇਹਨਾਂ ਦੇ ਮਦਰ ਰਿਕਾਰਡ ਵਧੀਆ ਦੱਸਦਾ। ਬਾਕੀ ਆਪਾਂ ਕਰਦੇ ਹਾਂ ਡਿਟੇਲ ਲੈਂਦੇ ਹਾਂ ਬਾਈ ਤੋਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਜਲਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਠੀਕ ਹੈ ਜੀ। ਤੇ ਬਾਕੀ ਮਿਲਦੇ ਹਾਂ ਆਪਾਂ ਬਾਈ ਦੇ ਨਾਲ, ਕਰਾਉਂਦੇ ਹਾਂ ਤੁਹਾਡੀ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਇਹੀ ਫਾਇਦਾ ਹੋ ਜਾਂਦਾ ਵੀ ਆਪਾਂ ਜਿਹੜੀ ਵੀ ਨਵੀਂ ਵੀਡੀਓ ਪਾਉਂਦੇ ਆ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਜਾਂਦਾ। ਤੇ ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਕਰਦੇ ਹਾਂ ਸ਼ੁਰੂ, ਕਰਾਉਂਦੇ ਹਾਂ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੈ ਜੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ
ਬਾਈ ਜੀ ਆਪਣਾ ਰਕਾ ਆਹ ਦੱਸਿਓ ਜੀ, ਕੀ ਐਡਰੈਸ ਆਪਣੇ?
ਬਾਈ। ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ?
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ ਆਪਣੇ?
ਚਾਰ ਨਾ ਹੈਗਾ ਬਾਈ।
ਚਾਰ ਨਗ ਆ।
ਹਾਂਜੀ ਹਾਂ, ਹਾਂਜੀ ਹਾਂ ਬਾਈ।
ਠੀਕ ਹੈ, ਚਾਰੇ ਕੱਟੀਆਂ ਹੀ ਆ, ਹੈ ਨਾ? ਠੀਕ ਹੈ। ਤੇ ਫਿਰ ਆਪਾਂ ਪਹਿਲੇ ਨੰਬਰ ਤੋਂ ਕਰ ਲੈਣੇ ਸ਼ੁਰੂ, ਬੱਚੇ ਤੋਂ। ਤੇ ਇਹਦੀ ਕਿੰਨੀ ਉਮਰ ਹੈ ਬਾਈ?
ਇਹ ਬਾਈ ਸਾਲ ਦੀ ਹੈ।
ਸਾਲ ਦੀ ਆ।
ਹਾਂ, ਇਹਦੀ ਬਾਈ ਮੈਂ ਮਾਂ ਦਾ ਮਦਰ ਕਾਰਡ ਅੱਗੇ ਦਾ ਵਾਲੇ ਨੇ ਸਮਝਣਾ, ਆਪਾਂ ਨੂੰ ਸਤਾਰਾਂ ਅਠਾਰਾਂ ਲੀਟਰ ਦਾ ਦੱਸਿਆ ਬਾਈ ਇਹਦਾ।
ਠੀਕ ਹੈ। ਤੇ ਹਾਂ, ਅੱਛਾ, ਬਹੁਤ ਚੰਗਾ ਦੱਸਿਆ ਫਿਰ ਤਾਂ, ਹੈ ਨਾ?
ਹਾਂ ਹਾਂ ਪੂਰਾ ਐਵੇਂ। ਹਾਂ, ਆਪਾਂ ਤਾਂ ਚੱਲ ਪੰਦਰਾਂ ਸੋਲਾਂ ਵੀ ਕਹਿੰਦੇ ਆ, ਪਰ ਅਗਲੇ ਨੇ ਸਤਾਰਾਂ ਅਠਾਰਾਂ ਕਿਹਾ ਸੀ ਆਪਾਂ ਨੂੰ।
ਹਾਂ, ਖੋਲ ਲਿਆ ਇੱਧਰ ਨੂੰ। ਠੀਕ ਆ, ਖੋਲ ਲਿਆ, ਉਰੇ ਨੂੰ ਕਰ ਲਿਆ। ਲਓ ਵੀ ਮਿੱਤਰੋ, ਇੱਕ ਸਾਲ ਦੀ ਉਮਰ ਹੈਗੀ।
ਬਾਕੀ ਖੜਨੀ ਖੁੜਨੀ ਵੇਖ ਬੱਚੇ ਦੀ, ਵੇਖ।
ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹਰੇਕ ਭਰਾ ਨੇ।
ਹਾਂ ਹਾਂ,
ਪਰ ਬਾਈ ਕਹਿੰਦਾ ਵੀ ਜਿਵੇਂ ਆਪਾਂ ਨੂੰ ਮਾਲਕਾਂ ਨੇ ਕੋਈ ਡਿਟੇਲ ਦਿੱਤੀ ਆ, ਚਾਰ ਚਾਰ ਹੀ ਥਣ ਆ।
ਚਾਰ ਚਾਰ ਥਾਣਾ ਬਾਈ, ਚਾਰ।
ਬਾਈ ਕਹਿੰਦਾ ਫੋੜ ਸ਼ੰਗ ਭੋਰਾ ਨਹੀਂ। ਤੇ ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ। ਰੋਕੀ ਮਾੜੀ ਜੀ, ਐਨ ਬਿਲਕੁਲ ਨੇੜੋਂ ਸਿੰਗ ਮੁੜਦਾ ਜਾਂਦਾ।
ਲੈ ਬਾਈ,
ਤੇ ਥੱਲੋਂ ਥਣ ਥਣ ਝੋਲੀ ਦਿਖਾਓ ਜੀ, ਕਰੋ ਚੈੱਕ ਜੀ।
ਆਹ ਦਿਖਾ ਦੇ ਬਾਈ। ਲੈ ਠੰਡੀ ਸੀਲ ਪੂਰੀ ਆ ਬਾਈ, ਠੰਡੀ ਸੀਲ ਬਹੁਤ, ਪੂਰੀ ਠੰਡੀ ਸੀਲ ਆ ਬਾਈ।
ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਹੋਏ ਆ ਤੇ ਪੂਰੇ ਗੈਪ ਨਾਲ ਲੱਗੇ ਹੋਏ ਆ। ਸੋਹਣੀ ਝੋਲੀ ਝਾਲੀ ਐ, ਬਹੁਤ ਵਧੀਆ ਵਾਲ ਆ, ਚੰਗਾ ਬੱਚਾ ਜਾਣੀ ਕਿ ਬਹੁਤ ਸੋਹਣੀ ਕੱਟੀ ਆ।
ਲੈ ਬਾਈ,
ਵੇਲ ਬੂਲ ਬਹੁਤ ਲੰਮੀ ਆ, ਐ ਦੜੰਗੇ ਲਾਉਂਦੀ ਤੁਰੀ ਫਿਰਦੀ ਆ। ਬੰਨ ਦੇ ਵੀਰੇ।
ਬੰਦ
ਇੱਕ ਸਾਲ ਦੀ ਬਾਈ ਨੇ ਉਮਰ ਦੱਸੀ ਹੈ ਮਿੱਤਰੋ। ਤੇ ਬਾਈ ਕਹਿੰਦਾ ਵੀ ਇਹਦਾ ਮਦਰ ਰਿਕਾਰਡ ਆ ਜਿਹੜਾ ਵੀ ਆਪਾਂ ਨੂੰ ਮਾਲਕਾਂ ਨੇ ਤਾਂ ਸਤਾਰਾਂ ਅਠਾਰਾਂ ਕਿਹਾ, ਤੇ ਹਰੇਕ ਭਰਾ ਆਪਦੀ ਸਮਝ ਨਾਲ ਲਵੇ। ਤੇ ਸਿੰਗਾਂ ਦੀ ਬਣਤਰ ਦੇਖੋ ਜੀ, ਬਿਲਕੁਲ ਨੇੜੋਂ ਸਿੰਗ ਮੁੜਦਾ, ਕੁੰਡੇ ਸਿੰਗ ਦੀ ਕੱਟੀ ਬਣੂਗੀ, ਸੋਹਣੇ ਵੇਲ ਬੂਲ ਬਹੁਤ ਚੰਗੀ ਆ।
ਜਮਾ ਨਾਲੋਂ ਬਾਈ। ਹਾਂ
ਤੇ ਬਾਈ ਫਿਰ ਇਹਦੀ ਡਿਮਾਂਡ?
ਬਈ, ਡਿਮਾਂਡ ਬਸ ਆਪਾਂ ਬਾਹਲਾ ਨਹੀਂ ਦੇਣੇ, ਜੇ ਹੋਊ ਮਾੜੀ ਮੋਟੀ ਛੋੜ ਹੀ ਹੋਊ ਨਾ, ਮੁੜ ਕੇ ਨਾ ਭਰਾ ਆਪਣਾ ਕਹੀ ਚੱਲੇ।
ਹਾਂ ਸਹੀ ਗੱਲ ਆ।
ਇਹ ਆਪਾਂ ਵੀ ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਬਾਹਲੀ ਖਿੱਚਾ ਧੂਈ ਵਾਲਾ ਕੰਮ ਨਹੀਂ ਹੋਣਾ, ਕੋਈ ਜਾਇਜ਼ ਮਾਨਤਾਨ ਜ਼ਰੂਰ ਕਰਾਂਗੇ ਘਰੇ ਆਏ ਗਏ ਦਾ। ਤੇ ਇਹਦਾ ਡਿਮਾਂਡ ਇਹਦੀ ਕਰੀਏ ਕਿ ਸੋਲਾਂ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਮੌਕੇ ਤੇ ਆਏ ਗਏ ਦਾ ਜ਼ਰੂਰ ਹੋ ਜੂ।
ਹਾਂ ਬਾਈ, ਸੋਲਾਂ ਹਜ਼ਾਰ।
ਤੇ ਦੋ ਨੰਬਰ ਤੇ ਬੱਚੇ ਦੀ ਦੱਸ ਇਹਦੀ ਕਿੰਨੀ ਉਮਰ ਆ?
ਇਹ ਬਾਈ ਤੇਰਾਂ ਮਹੀਨੇ ਦੀ ਦੱਸਿਆ ਆਪਾਂ ਨੇ।
ਤੇਰਾਂ ਮਹੀਨਿਆਂ ਦੀ।
ਹਾਂ, ਇਹ ਬਾਈ ਭਲਾ ਬੰਦਾ ਪੁੱਛ
ਤਾਂ ਬਾਹਰ ਨੂੰ ਕੱਢ ਲਿਆ ਕੱਟੀ, ਇਹ ਵੀ ਪੂਰੀ ਸਾਰੀਆਂ ਕੱਟੀਆਂ ਚੋਂ ਆਲੇ ਆ।
ਦੇਖੋ ਜੀ, ਪਹਿਲੇ ਨੰਬਰ ਤੇ ਆਪਾਂ ਕੱਟੀ ਦਿਖਾਈ ਹੈ, ਸੋਹਣੀ ਵੇਲ ਆ ਤੇ ਕੱਦ ਕਾਠ ਸੋਹਣਾ, ਉਮਰ ਦੇ ਹਿਸਾਬ ਨਾਲ ਇੱਕ ਸਾਲ ਦੀ ਬਾਈ ਨੇ ਦੱਸਿਆ।
ਕਸੀ ਜੀ ਨਹੀਂ।
ਤੇ ਜਿਹੜਾ ਮਦਰ ਰਿਕਾਰਡ ਇਹਦਾ ਦੱਸਿਆ ਬਾਈ ਨੇ, ਉਹ ਅਠਾਰਾਂ ਮੰਨ ਕੇ ਲਓ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਦੀ ਕੱਟੀ ਆ।
ਹਟ ਜਾ,
ਚੰਗੀਆਂ ਕੱਟੀਆਂ ਬਾਈ ਕੋਲੇ ਚਾਰ ਨਾਗ ਅੱਜ ਕੱਟੀਆਂ ਦੇ, ਤੇ ਬਹੁਤ ਸੋਹਣੀਆਂ। ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਆਪਾਂ ਨੂੰ ਘਰੇ ਪਾਲਣ ਨੂੰ ਕੋਈ ਕੱਟੀ ਹੋਵੇ, ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਕੱਟੀਆਂ ਦੀ ਵੀਡੀਓ ਲੈ ਕੇ ਆਏ ਸਪੈਸ਼ਲ।
ਹਟ ਜਾ,
ਮੇਨ ਕੰਮ ਬਾਈ ਦਾ ਕੱਟੀਆਂ ਦਾ ਹੀ ਆ, ਪੂਰੀਆਂ ਚੰਗੀਆਂ ਚੰਗੀਆਂ ਕੱਟੀਆਂ ਬਾਈ ਕੋਲੇ ਆਉਂਦੀਆਂ ਰਹਿੰਦੀਆਂ।
ਆਇਆ ਇੱਥੇ ਵਿਖਾ ਦੇ।
ਲਓ ਜੀ, ਕਰੋ ਚੈੱਕ ਦੋ ਨੰਬਰ ਤੇ ਕੱਟੀ। ਕਿੰਨੀ ਉਮਰ ਆ ਵੀਰੇ ਇਹਦੀ?
ਇਹ ਤੇਰਾਂ ਮਹੀਨਿਆਂ ਦੀ ਦੱਸਿਆ ਬਾਈ।
ਤੇਰਾਂ ਮਹੀਨਿਆਂ ਦੀ ਉਮਰ ਆ।
ਹਾਂ, ਇਹ ਬਾਈ ਅਰਜਨ ਕੁੰਗੜ ਦੀ ਦੱਸਿਆ ਆਪਾਂ ਨੂੰ।
ਠੀਕ ਹੈ ਜੀ, ਅਰਜਨ ਕੁੰਗੜ ਦੀ ਦੱਸਿਆ ਜਾਣੀ ਕਿ।
ਹਾਂ, ਇਹ ਤੋਂ ਬੰਦਾ ਪਤਾ ਕਰ ਲੈ, ਸਰਾਮਾ ਪਿੰਡ ਤੋਂ ਆਈ ਹੈ, ਉੱਥੇ ਝੋਟਾ ਗਾ ਅਰਜਨ ਕੁੰਗੜ ਦਾ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਸਾਰਾ ਐਡਰੈਸ ਦਿੱਤਾ। ਬਾਈ ਕਹਿੰਦਾ ਸਰਾਮਾ ਪਿੰਡ ਤੋਂ ਲਈ ਆਪਾਂ ਕੱਟੀ ਤੇ ਤੇਰਾਂ ਮਹੀਨੇ ਉਮਰ ਹੈ, ਤੇ ਜਿਹੜਾ ਫਾਦਰ ਆ ਮੰਨ ਕੇ ਚੱਲੋ ਵੀ ਅਰਜਨ ਕੁੰਗੜ ਦੀ ਸੀਮਨ ਦੀ ਇਹ ਕੱਟੀ ਆ।
ਹਾਂ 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 ਇਹਦੀ ਮਾਤਾ ਨੇ ਡਾਇਰੈਕਟ ਡਾਇਰੈਕਟ ਕਰਾਓ ਸਜਾਣੀ ਝੋਟੇ ਤੋਂ, ਅਰਜਨ ਕੁੰਗੜ ਦਾ ਝੋਟਾ ਉੱਤੇ।
ਕੱਟੀ ਦੀ ਵੇਲ ਬੂਲ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਬੱਚਾ ਅਰਜਨ ਕੁੰਗੜ ਦਾ ਬੱਚਾ, ਤੇ ਗਾਂ ਫਿਰ ਅਰਜਨ ਕੁੰਗੜ ਦੀ ਤਾਂ ਪੋਤੀ ਹੋ ਗਈ ਹੈਂ।
ਹਾਂ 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 ਜਾਣੀ ਉਹ ਤੋਂ ਇਹਦੀ ਮਾਂ, ਹਾਂ, ਕਰਾਉਸ ਹੈ।
ਹਾਂ ਠੀਕ, ਹਾਂ ਆਹੋ ਸਮਝ ਗਿਆ ਮੈਂ ਤੇਰੀ ਗੱਲ।
ਹਾਂ, ਚਾਰ ਹੀ ਥਾਣਾ ਬਈ,
ਤੇ ਵਧੀਆ, ਚਲੋ ਚੰਗੀ ਹੈ ਕੱਟੀ, ਪਿੱਠ ਪੁੜਾਂ ਦੀ ਬਣਾਵਟ ਆ ਜਿਹੜੀ ਸੋਹਣੀ ਹੈ।
ਦਿਖਾ ਦੇ,
ਝੋਲੀ ਕਰੋ ਚੈੱਕ ਜੀ, ਚਾਰ ਹੀ ਥਣ ਆ, ਖੋੜ ਸੰਗ ਭੋਰਾ ਨਹੀਂ, ਪੂਰੀ ਵਿੱਥੀ ਦੇ ਥਣ ਲੱਗੇ ਵੇ ਆ ਤੇ ਸੋਹਣੀ ਵੇਲ ਵੂਲ ਦੇਖੋ ਜੀ, ਵੇਲ ਵੂਲ ਕਰੋ ਚੈੱਕ।
ਲੈ ਦਿਖਾ ਦੇ ਬਈ, ਖੜਦੇ ਖੁਰਦੇ।
ਕੱਟੀਆਂ ਥੋੜੀਆਂ ਡਰਦੀਆਂ ਹੀ ਰਹਿੰਦੀਆਂ ਨੇ, ਨਿੱਕੇ ਜਾਨਵਰ ਫਿਰ ਧੱਕਾ ਕਰਦੇ ਆ, ਜ਼ੋਰ ਪੂਰਾ ਵਿਖਾਉਂਦੀਆਂ।
ਹੂੰ
ਲਿਆਈ ਉਰੇ ਨੂੰ ਬਾਈ, ਸਿੰਗਾਂ ਦੀ ਬਣਤਰ ਆਪਾਂ ਦਿਖਾ ਦਈਏ।
ਆ ਯਾਰ,
ਜਾਂ ਬੰਨ ਦੇ ਇੱਥੇ ਰੋਕ ਲਾ ਭਾਵੇਂ,
ਓਏ ਉਹਦੇ ਨੇ ਸੜ ਤੇ
ਥੋੜਾ ਡਰ ਜਾਂਦੇ ਆ ਪਸ਼ੂ, ਐਂ ਦੜੰਗੇ ਲਾਉਂਦੀ ਤੁਰੀ ਫਿਰਦੀ ਆ।
ਇਹ ਤੋਂ ਡਰਦੀ ਹੈ ਨਾ ਥੋੜਾ ਜਿਹਾ,
ਤੇ ਸਰਾਵਾਂ ਤੋਂ ਬਾਈ ਕਹਿੰਦਾ ਆਪਾਂ ਲਈ ਆ, ਕੋਈ ਵੀ ਬੰਦਾ ਪਤਾ ਕਰ ਸਕਦਾ ਵੀ ਜਿਹੜਾ ਇਹਦਾ ਇਹਦਾ ਮਦਰ ਰਿਕਾਰਡ ਕਿੰਨਾ ਦੁੱਧ ਦਾ ਬਾਈ?
ਇੱਥੇ ਹੀ ਬੰਨ ਦੇਣਾ। ਇਹਦਾ ਬਈ ਪੰਦਰਾਂ ਸੋਲਾਂ ਲੀਟਰ ਦੱਸਿਆ।
ਪੰਦਰਾਂ ਸੋਲਾਂ ਲੀਟਰ ਦਾ।
ਹਾਂ,
ਠੀਕ ਆ, ਮਦਰ ਰਿਕਾਰਡ ਹੈਗਾ ਪੰਦਰਾਂ ਸੋਲਾਂ ਲੀਟਰ। ਤੇ ਬਾਕੀ ਜਿਹੜਾ ਅਰਜਨ ਕੁੰਗੜ ਦੇ ਬੱਚੇ ਦੀ ਗਾਂ ਹੈਗੀ ਹੈ ਕਿ ਸੀਮਨ ਦੀ ਡਾਇਰੈਕਟ ਕ੍ਰਾਸਿੰਗ ਦੀ ਕੱਟੀ ਆ, ਤੇ ਸਿੰਗਾਂ ਸੁੰਗਾਂ ਦੀ ਬਣਤਰ ਵੀ ਸੋਹਣੀ ਹੈ, ਬਿਲਕੁਲ ਨੇੜੋਂ ਸਿੰਗ ਮੋੜਦੀ ਜਾਂਦੀ ਹੈ।
ਵਿਖਾ ਦੇ, ਦਿਖਾ ਦੇ।
ਦੇਖੋ ਜੀ, ਫੇਸ ਕੁਆਲਿਟੀ ਦੇਖੋ, ਪਤਲੀ ਬੂਥ ਆ, ਲੰਮੀ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਬਾਈ ਸਤਾਰਾਂ ਚ ਮਾਨਤਾ ਕਰਾਂਗੇ।
ਸਤਾਰਾਂ ਸਤਾਰਾਂ ਦੇ ਵਿੱਚੋਂ ਬਾਈ ਕਹਿੰਦਾ ਮਾਨਤਨ ਕਰ ਦਾਂਗੇ।
ਹਾਂ,
ਸੋਹਣੀ ਕੱਟੀ ਹੈ, ਚੰਗੀ ਝੋਟੀ ਬਣੂਗੀ, ਪਿੱਠ ਪੁੜਿਆਂ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ। ਤੇ ਤਿੰਨ ਨੰਬਰ ਤੇ ਕੱਟੀ ਹੈ ਬਾਈ, ਥੋੜੀ ਰੋਸ਼, ਪੰਦਰਾਂ ਸੋਲਾਂ ਮਹੀਨਿਆਂ ਦੀ ਹੈ।
ਇਹ ਬਈ ਪੰਦਰਾਂ ਸੋਲਾਂ ਮਹੀਨਿਆਂ ਦੀ ਹੈ ਬਈ। ਹਾਂ,
ਤੇ ਇਹਦੀ ਕੋਈ ਮਦਰ ਕਾਰਡ ਇਹਦਾ?
ਇਹਦਾ ਬਈ ਇਹਦਾ ਵੀ ਹੈਗਾ ਚੌਦਾਂ ਕੁ ਲੀਟਰ ਦਾ ਦੱਸਿਆ।
ਠੀਕ ਹੈ। ਤੇ ਕੋਈ ਪਤਾ ਕਿਹੜੇ ਸੀਮਨ ਦੀ ਹੈ ਇਹ?
ਇਹਦਾ ਕੋਈ ਪਤਾ ਨਹੀਂ ਬਈ ਆਪਾਂ ਨੂੰ।
ਲਓ ਵੀ ਮਿੱਤਰੋ, ਬਾਈ ਕਹਿੰਦਾ ਆਪਾਂ ਝੂਠ ਤੂਫਾਨ ਜੇ ਮਾਰ ਕੇ ਨਹੀਂ ਵੇਚਣੀਆਂ, ਵੀ ਜਿਹੜੀ ਗੱਲ ਅਗਲੇ ਨੇ ਦੱਸੀ ਆ ਉਹੀ ਦੱਸਾਂਗੇ।
ਹਾਂ, ਉਹ ਕੱਟੀ ਚੰਗੀ ਆ ਬਾਈ, ਗੁੰਦੀ ਪਈ ਹੈ ਤਾਂ।
ਕੱਟੀ ਚੰਗੀ ਆ, ਫੇਸ ਕੁਆਲਿਟੀ ਦੇਖੋ ਜੀ, ਖੀਰੀ ਕੱਟੀ ਆ ਬਿਲਕੁਲ। ਕਿੰਨੀ ਉਮਰ ਹੈ ਇਹਦੀ?
ਇਹਦੀ ਪੰਦਰਾਂ ਸੋਲਾਂ ਕੁ ਮਹੀਨੇ ਦੀ,
ਪੰਦਰਾਂ ਸੋਲਾਂ ਮਹੀਨੇ ਦੀ ਉਮਰ ਹੈ। ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ ਜੀ, ਐ ਗੁੰਦੀ ਪਈ ਆ ਆੜਤੀਆਂ ਦੇ ਸਰਾਣੇ ਵਰਗੂ, ਤੇ ਚਾਰ ਹੀ ਥਣ ਆ, ਪੂਰੀ ਬਿੱਥੀ ਤੇ ਲੱਗੇ ਵੇ। ਝੋਲੀ ਝਾਲੀ ਕਰੋ ਚੈੱਕ ਜੀ, ਵੱਛੀਆਂ ਵਰਗੀ ਝੋਲੀ ਆ ਥੱਲਿਓ।
ਪੂਰੀ ਠੰਡੀ ਸੀਲ ਆ ਬਈ, ਠੰਡੀ ਸੀਲ ਬਹੁਤ ਆ ਬਈ। ਲੈ ਲੈ ਲੈ, ਪੂਛ ਚੱਕ ਲੈ, ਲੈ ਲੈ ਵਿਖਾ ਦੇ, ਥਣ ਥੁਣ ਦਿਖਾ ਦੇ,
ਹਾਂ ਲਓ, ਠੰਡੀ ਸੀਲ ਪੂਰੀ ਆ, ਬਾਈ ਕਹਿੰਦਾ ਹੱਥ ਤੋਂ ਮਾਰੀ ਜਾਂਦਾ। ਲਓ ਜੀ, ਚਾਰ ਹੀ ਥਣ, ਮੈਂ ਕਹਿੰਦਾ ਝੋਲੀ ਗੱਭਣਾ ਦਾ ਭੁਲੇਖਾ ਪਾਉਂਦੀ ਆ।
ਨਾਲੋਂ ਯਾਰ ਸਿੰਘ ਮੋੜਿਆ,
ਫੇਸ ਕੁਆਲਿਟੀ ਕਰੋ ਚੈੱਕ, ਬਿਲਕੁਲ ਨਾਲੋਂ ਨਾਲੋਂ ਹੀ ਸਿੰਘ ਰਿੰਗ ਸਿੰਘ ਵਾਲੀ ਕੱਟੀ ਬਣੂਗੀ। ਬਹੁਤ ਸੋਹਣੀ ਕੱਟੀ ਆ, ਚੰਗੀ ਵੇਲ ਬੂਲ ਹੈ, ਪਿੱਠ ਪੁੜਾਂ ਦੀ ਬਣਾਵਟ ਵੀ ਬਹੁਤ ਸੋਹਣੀ ਹੈ, ਵਜਨ ਵਜੂਦ ਪੂਰਾ।
ਵਜਨ ਵਜਨ ਪੂਰਾ ਬਈ।
ਐ ਗੋਲ ਮਟੋਲ ਪਈ ਆ, ਕੋਈ ਲਿੱਸੀ ਲਾਮੀ ਨਹੀਂ। ਕੱਟੀਆਂ ਵੈਸੇ ਬਾਈ ਕੋਲੇ ਚਾਰ ਨਾਗ ਆ ਤੇ ਚਾਰੇ ਨਾਗ ਬਹੁਤ ਸੋਹਣਾ, ਬੀ ਸੀ ਐਸ ਵਧੀਆ, ਕੋਈ ਐ ਨਹੀਂ ਕੋਈ ਲਿੱਸੀ ਲਾਮੀ ਕੋਈ ਨਹੀਂ ਵਿੱਚੋਂ ਹੰਬੀ ਜੀ, ਚੰਗੇ ਜਾਨਵਰ ਆ। ਤੇ ਇਹਦੀ ਡਿਮਾਂਡ ਬਾਈ?
ਇਹਦਾ ਬਾਈ ਹਜ਼ਾਰ ਬਾਈ।
ਲਓ ਵੀ ਮਿੱਤਰੋ, ਬਾਈ ਹਜ਼ਾਰ ਵਿੱਚੋਂ ਮਾਨਤਾਨ ਹੋ ਜੂ।
ਹਾਂ ਬਾਈ, ਕਰਦੇ।
ਇਹਦੀ ਡਿਮਾਂਡ ਬਾਈ ਨੇ ਕਰੀ ਆ ਬਾਈ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ ਘਰੇ ਆਏ ਗਏ ਦਾ। ਤੇ ਚਾਰ ਨੰਬਰ ਤੇ ਕੱਟੀ ਆ ਬਾਈ, ਰੰਗ ਰੁੰਗ ਬੜਾ ਕਾਲਾ ਸ਼ਾਹ, ਜਾਮਨ ਵਰਗੀ ਪਈ ਆ, ਕਾਲੀ ਕਾਲੀ।
ਇਹ ਬਾਈ ਇਹ ਜਮਾਂ ਹੀ ਜੱਟ ਬਲੈਕ ਕੇ ਬਸ ਪੂਛ ਹੀ ਆ ਬਾਈ ਇੰਨੀ ਕੁ ਮੋਹਰਾ ਜੀ।
ਇਹਦੀ ਹਾਂ, ਇਹਦੀ ਕੀ ਕਿੰਨੀ ਉਮਰ ਆ ਵੀਰੇ?
ਹਾਂ, ਇਹ ਬਾਈ ਹੈਗੀ ਅਠਾਰਾਂ ਕੁ ਮਹੀਨੇ ਦੀ, ਸਤਾਰਾਂ ਅਠਾਰਾਂ ਮਹੀਨੇ ਦੀ।
ਅਠਾਰਾਂ ਕੁ ਮਹੀਨੇ, ਠੀਕ ਹੈ, ਸਵਾ ਕੁ ਸਾਲ ਦੇ ਆਸੇ ਪਾਸੇ ਆ।
ਹਾਂ, ਸਤਾਰਾਂ ਡੇਢ ਕੁ ਸਾਲ ਵਾਂਗੂ ਹੈ।
ਠੀਕ ਹੈ, ਤੇ ਖੀਰ ਗੋਈਆਂ ਦੋਨੋਂ ਤਾਂ ਹਨਾ।
ਹਾਂਜੀ ਹਾਂਜੀ ਹਾਂ ਬਾਈ, ਬਾਕੀ ਵੇਖ ਲਏ ਤੇ ਆਪਾਂ ਵੇਖੇ ਬੁੱਕੇ ਨਹੀਂ ਬਈ ਐਵੇਂ ਕਹਾਂ ਕਿਵੇਂ ਆ।
ਤੇ ਇਹਦਾ ਕੋਈ ਫਾਲ ਕੋਈ ਪਤਾ ਕਿਹੜੇ ਸੀਮਨ ਦੀ ਇਹ ਆਪ?
ਇਹਦਾ ਸੀਮ ਸੂਮ ਆਪਾਂ ਨੂੰ ਇਹਦਾ ਵੀ ਨਹੀਂ ਪਤਾ।
ਠੀਕ ਹੈ, ਉਹ ਚੰਗੀ ਮੈਂ ਦੀ ਕੱਟੀ ਆ।
ਹਾਂ, ਵਧੀਆ ਮੈਂ ਦੀ ਕੱਟੀ ਹੈ ਬਈ ਇਹ।
ਠੀਕ ਹੈ, ਲਓ ਵੀ ਮਿੱਤਰੋ, ਪਹਿਲਾਂ ਤਾਂ ਝੋਲੀ ਕਰੋ ਚੈੱਕ ਇਹਦੀ, ਐਂ ਪੂਰੀ ਗਿੱਠ ਗਿੱਠ ਤੇ ਜਿਵੇਂ ਥਣ ਹੁੰਦੇ ਆ ਐਂ ਲੱਗੇ ਵੇ ਆ, ਚਾਰ ਹੀ ਥਣ ਆ, ਫੋੜ ਸੰਗ ਭੂਰਾ ਨਹੀਂ, ਠੰਡੀ ਸੀਲ ਪੂਰੀ ਆ।
ਪਤਲੇ ਪਤਲੇ ਪਿੰਡੇ ਦੀ ਚਾਰ ਹੀ ਥਾਣਾ, ਠੰਡੀ ਠੰਡੀ ਸੀਲ ਵਾਲਾ, ਲੈ ਠੰਡੀ ਸੀਲ ਪੂਰੀ ਹੈ।
ਸਹੀ ਗੱਲ ਆ। ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ, ਖੁੱਲੇ ਹੱਡ ਪੈਰਾਂ ਦੀ ਕੱਟੀ ਆ।
ਬਾਕੀ ਬੇਲ ਬੂਲ ਵਾਲੀ ਲੰਮੀ ਆ ਬਾਈ, ਬੇਲ ਬੂਲ ਦਿਖਾ।
ਹਾਂ, ਬੇਲ ਬੂਲ ਪੂਰੀ ਲੰਮੀ ਆ, ਮੱਝਾਂ ਵਾਂਗੂ ਲੰਮੀ ਬੇਲ ਆ ਪੂਰੀ, ਸੋਹਣੀ ਝੋਟੀ ਤਿਆਰ ਹੋਊਗੀ।
ਹਾਂ, ਪੂਰੀ ਉੱਚੀ ਆ, ਕੱਦ ਵੇਖ ਲਾ ਲੈ
ਹਾਂ, ਕੱਦ ਕਾਠ ਬਹੁਤ ਸੋਹਣਾ, ਸਾਰੀਆਂ ਕੱਟੀਆਂ ਦੇ ਵਿੱਚੋਂ ਜਾਣੀ ਕਿ ਸਿਰ ਕੱਢ ਆ।
ਪੂਰਾ ਤਾਂ। ਹਾਂਜੀ ਹਾਂ ਬਾਈ।
ਹਾਂ, ਵੱਡੀ ਆ ਕੱਟੀ ਸਾਰੀਆਂ ਚੋਂ, ਕੱਦ ਕਾਠ 'ਚ ਸੋਹਣੀ ਆ। ਸਿੰਗ ਆ ਬਿਲਕੁਲ ਕੁੰਡਾ ਸਿੰਗ ਬਣਦਾ ਜਾਂਦਾ, ਰਿੰਗ ਸਿੰਗ ਬਣੂਗਾ, ਨਾਲੋਂ ਹੀ ਮੋੜਿਆ ਜਾਂਦਾ। ਲਓ ਜੀ, ਪਿੱਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ, ਚਾਰ ਹੀ ਥਣ ਆ, ਫੋੜ ਛਾਂਗ ਕਿਸੇ ਜਾਨਵਰ ਦੇ ਵੀ ਕੋਈ ਵਾਧੂ ਫੋੜ ਛਾਂਗ ਹੈ ਨੀ ਗੀ, ਚਾਰੇ ਕੱਟੀਆਂ ਦੇ ਚਾਰ ਚਾਰ ਹੀ ਥਣ ਹੈ।
ਅੱਛਾ,
ਇਹਦੀ ਡਿਮਾਂਡ ਵੀਰੇ ਵਿੱਚੋਂ ਮਾਨਤਾਨ ਹੋ ਜੂ।
ਇਹਦਾ ਪੱਚੀ ਬਾਈ। ਹਾਂ ਹਾਂ ਕਰ ਦਿਆਂਗੇ ਬਾਈ।
ਲਓ ਵੀ ਮਿੱਤਰੋ, ਇਹਦਾ ਬਾਈ ਕਹਿੰਦਾ ਪੱਚੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਕਰ ਦਾਂਗੇ ਘਰੇ ਆਏਗਾ ਇਹਦਾ ਜ਼ਰੂਰ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਆਪਾਂ ਦਿਖਾਇਆ ਚਾਰ ਨਗ ਤੇ ਚਾਰੀਆਂ ਕੱਟ ਚਾਰੇ ਕੱਟੀਆਂ ਪੂਰੀਆਂ ਸੁਪਰਸਟਾਰ ਆ, ਆਪਦੇ ਆਪ ਚਾਹੇ ਕੋਈ ਕੱਟੀ ਮਾੜੀ ਨੀ ਗੀ। ਦੇਖੋ ਜੀ, ਪਹਿਲੇ ਨੰਬਰ ਤੇ ਆਪਾਂ ਬੱਚਾ ਵਿਖਾਇਆ, ਬਹੁਤ ਸੋਹਣੀ, ਇਹਦੀ ਡਿਮਾਂਡ ਬਾਈ ਨੇ ਕਰੀ ਹੈ ਸੋਲਾਂ ਹਜ਼ਾਰ ਰੁਪਈਆ। ਤੇ ਜਿਹੜੀ ਆਪਾਂ ਦੋ ਨੰਬਰ ਤੇ ਕੱਟੀ ਵਿਖਾਈ ਆ, ਇਹਦੀ ਡਿਮਾਂਡ ਬਾਈ ਕਿੰਨੀ ਕਰੀ ਆ?
ਸਤਾਰਾਂ ਬਾਈ।
ਸਤਾਰਾਂ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਗਾਂ ਅਰਜਨ ਕੁੰਗੜ ਦੇ ਲਾਣੇ ਘਰਾਣੇ ਚੋਂ ਆ, ਉਹਦੇ ਗਾਂ ਬੱਚੇ ਦੀ ਕੱਟੀ ਆ ਤੇ ਕੱਟੀ ਦੀ ਖੜਨੀ ਖੁੜਨੀ ਕਰੋ ਚੈੱਕ, ਐਂ ਪਤਾ ਲੱਗ ਜਾਂਦਾ। ਵੈਸੇ ਵੀ ਕਹਿੰਦੇ ਹੁੰਦੇ ਪਿੰਡ ਦਾ ਤਾਂ ਕਹਿੰਦੇ ਘੀਰਿਆਂ ਤੋਂ ਪਤਾ ਲੱਗ ਜਾਂਦਾ, ਉਹ ਗੱਲ ਆ। ਪਸ਼ੂ ਦੇ ਤਾਂ ਖੜਨੀ ਤੋਂ ਝਾਕਣੀ ਤੋਂ ਨਖਰਾ ਨੁਖਰਾ ਕੱਟੀ ਦਾ ਪੂਰਾ ਹੱਥ ਹੈ, ਪਤਲੇ ਪਿੰਡੇ ਦੀ ਆ, ਕੋਈ ਮੋਟੇ ਪਿੰਡੇ ਦੀ ਨਹੀਂ। ਇਹਦੀ ਕੀ ਡਿਮਾਂਡ ਕਰੀ ਆ?
ਚਾਰ ਹੀ ਪਤਲੇ ਪਿੰਡੇ ਦੀਆਂ ਬਾਈ ਕੱਟੀਆਂ ਤਾਂ। ਇਹਦੀ ਸਤਾਰਾਂ ਬਾਈ।
ਇਹਦੀ ਕੀ ਡਿਮਾਂਡ? ਸਤਾਰਾਂ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਤਿੰਨ ਨੰਬਰ ਤੇ ਕੱਟੀ ਦਿਖਾਈ ਆ ਪੂਰੀ ਗੋਲ ਮਟੋਲ, ਇਹਦੀ ਡਿਮਾਂਡ ਕਰੀ ਹੈਗੀ ਬਾਈ ਨੇ ਬਾਈ ਹਜ਼ਾਰ ਰੁਪਈਆ।
ਬਾਈ ਜੀ।
ਤੇ ਚੌਥੇ ਨੰਬਰ ਤੇ ਜਿਹੜੀ ਲਾਸਟ ਤੇ ਆਪਾਂ ਕੱਟੀ ਵਿਖਾਈ ਆ, ਸਵਾ ਸਾਲ ਦੀ ਕੱਟੀ ਆ, ਸੋਹਣੇ ਕੱਦ ਕਾਠ ਵਾਲੀ ਆ, ਪਿੱਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ ਆ ਤੇ ਚਾਰ ਹੀ ਥਣ ਆ, ਫੋੜ ਛਾਂਗ ਕਿਸੇ ਦੀ ਨਹੀਂ। ਤੇ ਇਹਦੀ ਡਿਮਾਂਡ ਕਿੰਨੀ?
ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਈਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਸੀ ਮਿੱਤਰੋ, ਤੇ ਚਾਰੇ ਨਗ ਆਪਾਂ ਵਿਖਾਤੇ ਆ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਇੱਕ ਵਾਰੀ ਨੰਬਰ ਫੇਰ ਬੋਲ ਦੇ ਬਾਈ।
ਅਠਾਨਵੇਂ ਸੱਤ ਪੱਚੀ ਬਾਈ ਇਕੱਤੀ ਅੱਠ ਸਤਾਨਵੇਂ।
ਠੀਕ ਹੈ ਜੀ, ਲਓ ਜੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਹੋਵੇ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਬਾਈ ਤੋਂ ਇੱਕ ਗੱਲ ਆਪਾਂ ਹੋਰ ਪੁੱਛ ਲੈਂਦੇ ਹਾਂ। ਬਾਈ ਆਈ ਉਰੇ ਮਾੜਾ ਜਿਹਾ,
ਆ ਗਏ ਜੀ।
ਤੇ ਕਿਉਂਕਿ ਕਈ ਭਰਾ ਹੁੰਦੇ ਆ ਵੀ ਇਕੱਠੇ ਨਗ ਲੈਣ ਵਾਲੇ, ਕੋਈ ਵੀ ਭਰਾ ਮੰਨ ਕੇ ਚੱਲ ਬਾਈ, ਕੋਈ ਕਿਸੇ ਦੇ ਚਾਰੇ ਕੱਟੀਆਂ ਹੀ ਫਿੱਟ ਆਉਂਦੀਆਂ, ਫੇਰ ਮਾਨਤਾਨ ਉਹੋ ਜਿਹਾ ਹੋ ਜੂ, ਖੁੱਲਾ ਮਾਨਤਾਨ ਕਰਦੀ।
ਹਾਂਜੀ ਬਈ। ਹਾਂ, ਕਰ ਦਾਂਗੇ ਬਈ, ਫਿਰ ਉਹੋ ਜਿਹਾ ਕਰ ਦਾਂਗੇ। ਹਾਂ ਹਾਂ, ਕਰ ਕਰ ਦਾਂਗੇ, ਕਰ ਦਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਆਪਣੀ ਵੀਡੀਓ ਜਿਹੜਾ ਵੇਖ ਕੇ ਆਊਗਾ ਉਹਦੇ ਤੋਂ ਆਪਾਂ ਬਾਈ ਤੋਂ ਕਹਿ ਕੇ ਹਜ਼ਾਰ ਰੁਪਈਆ ਵੱਧ ਛਡਾ ਦਾਂਗੇ। ਹੋਰ ਦੱਸੋ, ਤੇ ਇੰਨਾ ਕਰ ਸਕਦੇ ਆ। ਚਾਰੇ ਨਗ ਸੋਹਣੇ ਆ ਤੇ ਬੰਦ- ਜਿਹੜਾ ਨੰਬਰ ਆ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।